D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਜਿੱਥੇ ਅਮਰੀਕਾ ਤੋਂ ਡਿਪੋਰਟ ਹੋ ਕੇ 104 ਭਾਰਤੀ ਭਾਰਤ ਦੇ ਵਿੱਚ ਪਹੁੰਚ ਗਏ ਨੇ ਤੇ ਜਿੱਥੇ ਪੰਜਾਬ ਦੀ ਗੱਲ ਕਰੀਏ, ਵੱਖ-ਵੱਖ ਥਾਵਾਂ ਦੇ ਉਹ ਨੌਜਵਾਨ ਨੇ ਜਿਹੜੇ ਡਿਪੋਰਟ ਹੋ ਕੇ ਅੱਜ ਭਾਰਤ ਦੇ ਵਿੱਚ ਪਹੁੰਚੇ ਨੇ। ਪਰ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਪੰਜਾਬ ਸਰਕਾਰ ਨੂੰ ਘੇਰਿਆ, ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਇਹਨਾਂ ਡਿਪੋਰਟ ਹੋਏ ਪੰਜਾਬ ਦੇ 30 ਨੌਜਵਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਉੱਤੇ ਜਿਹੜਾ ਸੰਕਟ ਮੰਡਰਾ ਰਿਹਾ ਹੈ, ਕਿਉਂਕਿ ਆਰਥਿਕ ਸੰਕਟ, ਇਹਨਾਂ ਨਾਲ ਪੈਸਾ ਲੈ ਕੇ ਉਹ ਬਾਹਰ ਗਏ ਸੀ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪੰਜਾਬ ਸਰਕਾਰ ਨੂੰ ਉਹਨਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ ਤੇ ਉਹਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੀਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਨਾਲ ਮੁਲਾਕਾਤ ਕਰਨ, ਉਹਨਾਂ ਨੂੰ ਲੈ ਕੇ ਮਸਲੇ ਹੱਲ ਕਰਨ ਵੀ ਜੋ ਪੰਜਾਬੀਆਂ ਦਾ ਕਿਤੇ ਨਾ ਕਿਤੇ ਸੁੱਖ ਦਾ ਸਾਹ ਆ ਸਕੇ।
ਤੁਸੀਂ ਪੰਜਾਬ ਦੀ ਅਸੈਂਬਲੀ 'ਚ ਇਹ ਬਿੱਲ ਪਾਸ ਕਰਕੇ ਦਿਖਾਓ ਕਿ ਜਿਹੜੇ ਬਾਹਰੋਂ ਆਉਂਦੇ ਨੇ ਗੈਰ ਪੰਜਾਬੀ, ਉਹ ਜੀ ਸਦਕੇ ਆਉਣ, ਲੇਕਿਨ ਆਹ ਸ਼ਰਤਾਂ ਸਾਡੀਆਂ ਪੂਰੀਆਂ ਕਰਕੇ ਆਉਣ। ਇਹ ਵੀ ਇੱਕ ਪਹਿਲੂ ਅੱਜ ਦੀ ਡੈਪੂਟੇਸ਼ਨ ਦਾ ਹੈ। ਤੇ ਅੰਤ ਵਿੱਚ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ 30 ਦੇ 30 ਜਿਹੜੇ ਡਿਪੋਰਟ ਹੋ ਕੇ ਆਏ ਨੇ ਪੰਜਾਬ, ਫਿਲਹਾਲ ਇਹ ਵਾਰਨਿੰਗ ਹੈ ਇਹ। ਇੱਕ ਤਾਂ ਇਹ ਜਿਹੜੇ 30 ਆਏ ਨੇ, ਜਿਹੜੇ ਉੱਜੜ ਗਏ ਨੇ, ਫਾਈਨੈਂਸ਼ੀਅਲੀ ਰੈਕ ਹੋ ਗਏ ਨੇ, ਸਾਰੇ ਕਰਜ਼ਈ ਹੋਣਗੇ, ਕਰਜ਼ਾ ਵਿਆਜ ਲੈ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਦੇ ਆ, ਆਪਾਂ ਨੂੰ ਆਮ ਰੂਟੀਨ ਜਾਣਕਾਰੀ ਆ। ਕੀ ਇਹਨਾਂ 30 ਦੇ ਵਾਸਤੇ ਪੰਜਾਬ ਸਰਕਾਰ ਕੋਈ ਗਵਰਨਮੈਂਟ ਜੌਬਸ ਦਾ ਪ੍ਰਬੰਧ ਕਰੇਗੀ? ਇਹਨਾਂ ਦੇ ਭਵਿੱਖ ਨੂੰ ਬਚਾਉਣ ਦਾ ਉਪਰਾਲਾ ਕਰੇਗੀ? ਅਗਰ 30 ਨੂੰ ਜੌਬਸ ਮਿਲ ਜਾਂਦੀਆਂ, I am very sure ਕਿ ਦੂਸਰੇ ਜਿਹੜੇ ਬੱਚੇ ਬਾਹਰ ਸੋਚ ਰਹੇ ਜਾਣ ਦੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਉੱਥੋਂ ਕੱਢਿਆ ਜਾਵੇਗਾ, ਤਾਂ ਉਹ ਸ਼ਾਇਦ ਜਾਣਗੇ ਨਹੀਂ, ਇੱਥੇ ਪੜ੍ਹਨਗੇ, ਹਾਇਰ ਐਜੂਕੇਸ਼ਨ ਪ੍ਰਾਪਤ ਕਰਨਗੇ, ਆਈਲੈਟਸ ਦੇ ਕੋਰਸਸ ਛੱਡ ਕੇ ਉਹ ਆਈਏਐਸ ਤੇ ਆਈਪੀਐਸ ਦੀ ਤਿਆਰੀ ਕਰਨਗੇ। ਬਹੁਤ ਕਾਬਿਲ ਆ ਸਾਡੇ ਬੱਚੇ। ਇੱਕ ਇਹ ਵੀ ਪਹਿਲੂ ਆ ਕਿ ਕੀ ਪੰਜਾਬ ਸਰਕਾਰ ਉਹਨਾਂ ਦੇ ਭਵਿੱਖ ਦਾ, ਉਹਨਾਂ ਦੀ ਜਾਨ ਤੇ ਮਾਲ ਤੇ ਉਹਨਾਂ ਦੇ ਭਵਿੱਖ ਦੀ ਰਾਖੀ ਕਰਨ ਵਿੱਚ ਕਾਮਯਾਬ ਹੁੰਦੀ ਹੈ? ਔਰ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਡਿਪੋਰਟ ਹੋਣੇ ਸ਼ੁਰੂ ਹੋ ਗਏ ਨੇ। ਇਹ ਪਹਿਲਾ ਬੈਚ ਆਇਆ 104 ਦਾ, ਜਿਸ 'ਚੋਂ 30 ਪੰਜਾਬ ਦੇ ਨੇ। ਇਹਦਾ ਮਤਲਬ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਰੇ ਸਾਡੇ ਨੌਜਵਾਨ ਜਿਹੜੇ ਡਿਪੋਰਟ ਹੋਣਗੇ। ਕੀ ਪੰਜਾਬ ਸਰਕਾਰ ਸਿਰਫ ਲਿਪ ਸਰਵਿਸ ਕਰੇਗੀ, ਜਿਵੇਂ ਕਿਸਾਨਾਂ ਦੇ ਡੱਲੇਵਾਲ ਸਾਹਿਬ ਦੇ ਉੱਤੇ ਕਰ ਰਹੀ ਹੈ ਕਿ ਅਸੀਂ ਬੀਜੇਪੀ ਨਾਲ ਗੱਲ ਕਰ ਲਈ, ਅਸੀਂ ਉਹ ਕਰ ਲਿਆ? ਇਹਨਾਂ ਨੂੰ ਬਹੁਤ ਪੁਖਤਾ ਠੋਸ ਗੱਲ ਕਰਨੀ ਚਾਹੀਦੀ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ, ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਟਰੰਪ ਨਾਲ ਗੱਲ ਕਰਕੇ ਘੱਟੋ ਘੱਟ ਕੋਈ ਰਾਹ ਇਹਦਾ ਲੱਭਣਾ ਚਾਹੀਦਾ ਵਾ। ਉਹਨਾਂ ਨੂੰ ਕੋਈ ਚਾਹੇ ਤਰਲਾ ਕਰਨ, ਚਾਹੇ ਮਿੰਨਤ ਕਰਨ ਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ 'ਚ ਆ ਜਾਣਗੇ ਅਗਰ ਤੁਸੀਂ ਇਸ ਤਰ੍ਹਾਂ ਨਾਲ ਉਹਨਾਂ ਨੂੰ ਡਿਪੋਰਟ ਕਰਦੇ ਰਹੇ। ਕੋਈ ਉੱਥੇ Government of India should try and approach the International Court for Justice, ਉੱਥੇ ਜਾਣ, ਕਿਉਂਕਿ ਇਹ ਅਲਟੀਮੇਟਲੀ ਇੱਕ ਹਿਊਮਨ ਰਿਸੋਰਸ ਦਾ ਘਾਣ ਹੋ ਰਿਹਾ ਵਾ। ਇੱਕ ਮੈਂ ਕਹਿ ਸਕਦਾ ਕਿ ਹਿਊਮਨ ਰਾਈਟਸ ਦੀ ਉਲੰਘਣਾ ਦੇ ਬਰਾਬਰ ਇਹ ਜਾ ਰਿਹਾ ਕਿ ਸਾਡੇ ਦੇਸ਼ ਦੀ ਸਰਕਾਰ ਉੱਥੇ ਜਾ ਕੇ ਦਰਵਾਜ਼ਾ ਖੜਕਾਵੇਗੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ ਜਾਂ ਗਵਰਨਮੈਂਟ ਆਫ ਅਮਰੀਕਾ ਦੇ ਨਾਲ, ਟਰੰਪ ਦੇ ਨਾਲ? ਉੱਦਾਂ ਤਾਂ ਟਰੰਪ ਨਾਲ ਕਹਿੰਦੇ ਸਾਡੀ ਬਹੁਤ ਯਾਰੀ ਆ, ਉਹਨਾਂ ਦੀ ਰੈਲੀਆਂ ਵਿੱਚ ਜਾ ਕੇ ਤੁਸੀਂ ਉੱਥੇ ਵੱਡੇ ਵੱਡੇ ਇਕੱਠ ਕਰਕੇ ਭਾਸ਼ਣ ਦਿੰਦੇ ਹੋ, ਕਿ ਉਹਦੇ ਨਾਲ ਗੱਲ ਕਰਕੇ ਸਾਡੇ ਨੌਜਵਾਨਾਂ ਤੇ ਬੱਚਿਆਂ ਦਾ, ਔਰਤਾਂ, ਲੜਕੀਆਂ ਦਾ ਭਵਿੱਖ ਬਚਾਓਗੇ?
ਸੋ ਜਿੱਦਾਂ ਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਕੀ ਸਵਾਲ ਖੜੇ ਕੀਤੇ ਗਏ ਨੇ, ਹਾਲਾਂਕਿ ਸੁਖਪਾਲ ਸਿੰਘ ਖਹਿਰਾ ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਮੁੱਦੇ ਚੁੱਕਦੇ ਰਹਿੰਦੇ ਨੇ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਡਿਪੋਰਟ ਹੋਏ ਪੰਜਾਬੀਆਂ ਨੂੰ ਲੈ ਕੇ ਕੀ ਫੈਸਲਾ ਕਰਦੀ ਹੈ, ਨੌਕਰੀਆਂ ਦਿੰਦੀ ਹੈ, ਕਿਵੇਂ ਮਸਲਾ ਹੱਲ ਕਰਦੀ ਹੈ, ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।